ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਸਿੱਖਿਆ ਵਿਭਾਗ ਦੇ ਵੱਲੋਂ ਮਿਤੀ ਅਠਾਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਇੱਕ ਨਵਾਂ ਲੈਟਰ ਜੋ ਹੈ ਉਹ ਜਾਰੀ ਕੀਤਾ ਗਿਆ, ਜੋ ਕਿ ਤੁਹਾਡੀ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ। ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ E T T ਉਨਾਹਠ ਚੁਰਾਨਵੇਂ ਭਰਤੀ ਦਾ ਜੋ ਵਿਗਿਆਪਨ ਬਾਰਾਂ ਦਸ ਦੋ ਹਜ਼ਾਰ ਬਾਈ ਨੂੰ ਦਿੱਤਾ ਗਿਆ ਸੀ ਔਰ ਜਿਸ ਦੀ ਅਪਲਾਈ ਕਰਨ ਦੀ ਮਿਤੀ ਦਸ ਗਿਆਰਾਂ ਦੋ ਹਜ਼ਾਰ ਬਾਈ ਸੀ। ਇਸ ਵਿੱਚ ਅਸਾਮੀਆਂ ਦਾ ਲਿਖਤੀ ਟੈਸਟ ਜੋ ਹੈ ਪੰਜ ਤਿੰਨ ਦੋ ਹਜ਼ਾਰ ਤੇਈ ਨੂੰ ਲਿਆ ਗਿਆ ਔਰ ਇੱਕ ਸਿਵਲ ਰਿਟ ਪਟੀਸ਼ਨ ਜੋ ਹੈ ਦਾਇਰ ਕੀਤੀ ਗਈ ਸੀ ਪ੍ਰਵਿੰਦਰ ਸਿੰਘ ਬਨਾਮ ਅਦਰ, ਜਿਸ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਤੀਹ ਚਾਰ ਚੌਵੀ ਨੂੰ ਜੋ ਹੈ E T T ਉਨਾਹਠ ਚੁਰਾਨਵੇਂ ਭਰਤੀ ਦਾ ਪੇਪਰ ਇਹ ਦੁਬਾਰਾ ਲਿਆ ਜਾਣਾ ਸੀ। ਔਰ ਇਸ ਵਿੱਚ ਜੋ ਹੈ ਇੱਕ ਸਿਵਲ ਰਿਟ ਪਟੀਸ਼ਨ ਚੌਦਾਂ ਪੰਜ ਬਾਈ ਆਫ ਦੋ ਹਜ਼ਾਰ ਚੌਵੀ ਔਰ ਕੁਝ ਹੋਰ ਵੀ ਸਿਵਲ ਰਿਟ ਪਟੀਸ਼ਨ ਜੋ ਹੈ, ਜੋ ਤੁਹਾਡੀ ਸਕਰੀਨ ਦੇ ਉੱਪਰ ਸ਼ੋ ਹੋ ਰਹੀਆਂ, ਉਸ ਦੇ ਅਨੁਸਾਰ ਜੋ ਹੈ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਮਿਤੀ ਪੰਦਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਇਸ ਦਫ਼ਤਰ ਦੇ ਵੱਲੋਂ ਜੋ ਕੁਝ ਪਟੀਸ਼ਨਰ ਸੀ, ਉਹਨਾਂ ਦੀ ਮੁੜ ਵੈਰੀਫਿਕੇਸ਼ਨ ਜੋ ਹੈ ਉਹ ਕਰਵਾਈ ਜਾਣੀ ਹੈ। ਸੋ ਇਹ ਵੈਰੀਫਿਕੇਸ਼ਨ ਜੋ ਹੈ ਲਿਸਟ ਨਾਲ ਨੱਥੀ ਹੈ, ਜੋ ਕਿ ਮਿਤੀ ਬਾਈ ਸੱਤ ਦੋ ਹਜ਼ਾਰ ਚੌਵੀ ਨੂੰ ਸਮਾਂ ਦਸ ਵਜੇ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵਿਖੇ ਜੋ ਹੈ ਉਹਨਾਂ ਨੂੰ ਮੁੜ ਸੱਦਾ ਦਿੱਤਾ ਗਿਆ ਵੈਰੀਫਿਕੇਸ਼ਨ ਲਈ ਔਰ ਇਸ ਤੋਂ ਬਾਅਦ ਕਿਹਾ ਗਿਆ ਕਿ ਹੋਰ ਮੌਕਾ ਨਹੀਂ ਦਿੱਤਾ ਜਾਏਗਾ। ਇਹ ਸਾਰੇ ਜੋ ਹੈ ਕੈਂਡੀਡੇਟ ਦੇ registration number, roll number, application number, name, father name, date of birth ਔਰ ਪੇਪਰ ਦੋ ਦੇ ਵਿੱਚ ਉਹ ਕਿੰਨੇ ਮਾਰਕਸ ਨੇ, ਉਹ ਮੈਂਸ਼ਨ ਨੇ। ਸੋ ਇਹ ਪੂਰੀ ਜੋ ਹੈ ਕੈਂਡੀਡੇਟ ਦੀ ਲਿਸਟ ਹੈ, ਜੋ ਕਿ ਤੁਹਾਡੀ ਸਕਰੀਨ ਦੇ ਉੱਪਰ ਸ਼ੋ ਹੋ ਰਹੀ ਹੈ, ਜਿਨ੍ਹਾਂ ਦੀ ਮੁੜ ਤੋਂ ਵੈਰੀਫਿਕੇਸ਼ਨ ਹੋਣੀ ਹੈ, ਜੋ ਕਿ ਸਤਵੰਜਾ ਕੈਂਡੀਡੇਟ ਹੈ, ਠੀਕ ਹੈ। ਸਭ ਦੇ ਨਾਮ, ਸਭ ਦੇ father name, date of birth, registration number, roll number ਆਦਿ ਜੋ ਹੈ ਉਹ ਮੈਂਸ਼ਨ ਹੈ। ਇਹ ਲਿਸਟ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਦੇਖਣ ਨੂੰ ਮਿਲ ਜਾਏਗੀ, ਜਿਸ ਦਾ ਲਿੰਕ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਪਿੰਨ ਕੀਤਾ ਹੋਇਆ ਮਿਲੇਗਾ। ਫਿਲਹਾਲ ਜੋ ਹੈ E T T ਉਨਾਹਠ ਚੁਰਾਨਵੇਂ ਨੂੰ ਲੈ ਕੇ ਇਹ ਵੱਡੀ ਅਪਡੇਟ ਹੈ। Thank you so much.